ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਦਿਖਾਉਣ ਜਾ ਰਹੇ ਹਾਂ। ਇੱਕ ਸੂਈ ਵੀ ਆ, ਬਾਕੀ ਸੂਣ ਵਾਲੀਆਂ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ ਜੀ, ਪਿੰਡ ਹੰਡਿਆਇਆ ਆ ਗਿਆ।
ਹਾਂਜੀ ਵੀਰੇ।
ਠੀਕ ਹੈ ਜੀ, ਜਿਹੜੀਆਂ ਆਪਾਂ ਵਹਿੜਾਂ ਦੇਖ ਰਹੇ ਹਾਂ, ਕਿੱਥੋਂ ਸ਼ੁਰੂ ਕਰੀਏ ਆਪਾਂ ਫਿਰ?
ਆ ਪਹਿਲੇ ਨੰਬਰ ਤੋਂ ਕਰ ਲੈ ਵੀਰੇ, ਚਿੱਟੀ ਦੀ ਸੂਈ ਵੀ ਤੋਂ।
ਠੀਕ ਹੈ ਜੀ, ਇਹ ਕਿਵੇਂ ਸੂਏ ਜੀ?
ਇਹ ਬਾਈ ਦੂਜਾ ਸੂਆ, ਮੂੰਹੋਂ ਛੇ ਦੰਦ ਦਾ ਜੀ ਵਹਿੜਾ ਇਹ।
ਮੂੰਹ ਛੇ ਦੰਦ ਹੈ, ਠੀਕ ਹੈ ਜੀ।
ਤੇ ਅੱਜ ਐ ਮੰਨ ਕੇ ਚੱਲ ਵੀ ਤੀਜਾ ਦਿਨ ਨੂੰ ਸੂਈ ਨੂੰ। ਹੁਣ ਜੇਰ ਵਗੈਰਾ ਵੀਰੇ ਡਾਨਾ, ਅੱਜ ਤਾਂ ਮੰਨ ਕੇ ਚੱਲ ਵੀ 23 24 ਕਿਲੋ ਹੁਣ ਦੁੱਧ ਥੱਲੇ ਰੈਡੀ ਆ।
ਜੇਰ ਵਗੈਰਾ? ਠੀਕ ਹੈ ਜੀ।
ਅੱਜ ਤੀਜਾ ਦਿਨ ਸੂਈ ਨੂੰ, ਬੋਲੇ ਖਾਲੀ ਆ।
ਬੋਲੋ ਖਾਲੀ, ਠੀਕ ਹੈ ਜੀ।
ਹਾਂਜੀ।
ਚੋਣ ਚਵਾਦੀ ਕਿਵੇਂ ਜੀ?
ਚੋਣ ਚਵਾਦੀ ਬਾਈ ਇੱਕ ਨੰਬਰ ਆ ਗਈ। ਬਾਕੀ ਥਾਣੀਦਾਰ ਵਿੱਚ ਬਾਈ ਕਿੱਦਾਂ ਦੀ ਲੱਗੀ ਹੋਈ ਆ ਵਹਿੜ ਨੂੰ।
ਠੀਕ। ਤਾਂ ਥਣ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਟੌਪ ਨੌਚ ਦੇ ਵਿੱਚ ਲੱਗੇ ਹੋਏ, ਜਿੰਦ ਜਾਨ ਦੇ ਵਿੱਚ ਆ ਗਈ। ਹਾਈਟ ਕਾਫੀ ਆ ਗਈ ਇਹਦੇ ਵਿੱਚ ਤੁਸੀਂ ਦੇਖ ਸਕਦੇ।
ਹਾਈਟ ਬਾਈ ਫੁੱਲ ਆ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰੇ ਵੀਰ, ਵੀ ਕੋਈ ਮੀਡੀਅਮ ਸਾਈਜ਼ ਦੀ ਹੋਊ ਨਾ ਵਹਿੜ।
ਤਾਂ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਜਿਵੇਂ ਮਰਜ਼ੀ ਹੱਥੀਂ ਚਾਹੇ ਮਸ਼ੀਨੀ ਚੁਆਈ ਕਰੋ। ਐਨ ਲੇਵਾ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਹੈ, ਜਿੰਦ ਜਾਨ ਦੇ ਵਿੱਚ ਆ ਗਈ, ਸੋਹਣੀ ਸੁਨੱਖੀ ਹੈ। ਇੱਕ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਹੈ, ਲੱਸੀ ਨਾਮੀ ਕਿਸੇ ਪਾਸੇ ਨਹੀਂ। ਠੀਕ ਹੈ ਵੀਰੇ, ਪਿੱਛੇ ਕੀ ਆ ਗਈ ਜੀ ਇਹਦੀ?
ਮਗਰ ਬਾਈ ਬੱਸਾ ਇਹਦੇ। ਤੇ ਕੋਈ ਵੀ ਵੀਰ ਐ ਮੰਨ ਕੇ ਜਿਹੜਾ 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੇ ਵਹਿੜ।
ਠੀਕ ਹੈ।
ਕੋਈ ਆ ਹਾਈਟ ਦੇ ਹਿਸਾਬ ਨਾਲ ਅੰਦਾਜ਼ਾ ਵਾਲੀ ਵਹਿੜ ਕਿੱਡੀ ਹੈਗੀ।
ਠੀਕ ਹੈ। ਹਾਈਟ ਵਗੈਰਾ, ਹਾਈਟ ਕਾਫੀ ਆ ਗਈ ਜੀ।
ਹਾਂ।
ਬਾਕੀ ਜੇ ਜਿਹਾ ਸਾਂਭ ਲਓਗੇ ਉਹ ਜਿਹਾ ਜਾਣੀ ਕਿ ਪਾ ਲਵਾਂਗੇ ਆਪਾਂ
ਬਈ ਬਾਕੀ ਵਾਲੀ ਸਮਝੇ ਮੈਂ ਕਿੰਨਾ ਚੋਲੂੰਗਾ ਵੀ ਛੋਟੀ ਮੰਨ ਕੇ, ਠੀਕ ਹੈ ਨਾ ਗੱਲ, ਸੌਦਾ ਕੋਈ ਨਾ ਕਰੇ ਵੀਰ।
ਜੀ। ਕੋਈ ਸੌਦਾ ਨਾ ਕਰੇ।
ਹੁਣ 24 ਕਿਲੋ ਵਾਂਗੂ ਹੁਣ ਤਿਆਰ ਆ ਬਈ। ਦੁੱਧ 35 ਕਿਲੋ ਖਰਾ ਦੁੱਧ ਦੇਣਾ ਬੈਠ ਤੇ ਕਹਿੰਦੇ ਚਾਹੇ 40 ਵਾਲਾ, ਉਹਦਾ ਕੀ ਫਾਇਦਾ, ਦੁੱਧ 35 ਕਿਲੋ ਖਰਾ ਦੁੱਧ ਦਊਗੀ।
ਠੀਕ ਹੈ ਜੀ। 35 ਕਿਲੋ ਦਊਗੀ। ਠੀਕ ਹੈ ਜੀ।
ਜੇ ਮੁੱਲ ਦੀ ਕਰੀਏ 1 ਲੱਖ ਤੇ ਐ ਮੰਨ ਕੇ ਚੱਲ 35,000 ਰੁਪਏ ਦੀ ਵਹਿੜ ਦੇਣੀ ਹੈ ਜੀ।
1 ਲੱਖ ਤੇ 35 ਹਜ਼ਾਰ।
35 ਦੇਣੀ ਹੈ ਜੀ।
ਠੀਕ ਹੈ ਜੀ। ਜਿਹੜੀ ਆ ਦੂਜੇ ਨੰਬਰ ਤੇ ਆ ਗਈ ਜੀ?
ਇਹ ਬਈ ਪਹਿਲਣ ਬੱਸੀ ਹੈਗੀ।
ਠੀਕ ਹੈ ਜੀ।
ਇਹਦੇ 35 ਦਿਨ ਪੈਂਡਿੰਗ ਨੇ ਬਈ, ਇੱਕ ਮਹੀਨਾ 5 ਦਿਨ।
ਇੱਕ ਮਹੀਨਾ 5 ਦਿਨ।
5 ਦਿਨ ਪੈਂਡਿੰਗ ਨੇ ਬਈ। ਇਹਦੀ ਲੇਬ ਦੀ ਪਹਿਲਾਂ ਦੇ ਲੈ ਵੀ ਸਟਾਰਟ ਕਿੰਨਾ ਸੋਹਣਾ ਕਰਿਆ ਇਹਨੇ।
ਇਹ ਦੇਖੋ।
ਠੀਕ ਹੈ ਨਾ ਗੱਲ, ਹੈ ਮੂੰਹ ਦੋਂਦੀ ਆ ਬੱਸੀ।
ਠੀਕ ਹੈ ਜੀ।
ਦੇਖ ਨੂੰ ਭੁਲੇਖਾ ਪਾਉਂਦੀ ਬੱਸੀ, ਦੂਜਾ ਸੂਆ ਆਊਗੀ ਤੇ ਹੈ ਪਹਿਲਾਂ ਹੀ ਹੈ ਬਈ, ਦੋ ਦੰਦ ਬੱਸੀ ਆ।
ਤੁਹਾਨੂੰ ਦੰਦ ਪੱਟ ਕੇ ਦਿਖਾ ਦਿੱਤਾ, ਤੁਸੀਂ ਦੇਖ ਸਕਦੇ ਹੋ।
ਦੋ ਕਦੇ ਕੱਢਦੀ ਹੈ ਵੀਰੇ ਜੀ।
ਠੀਕ ਹੈ ਜੀ।
ਹਾਂ, ਇਹਦੇ 35 ਦਿਨ ਬਾਕੀ ਪੈਣਗੇ।
ਤਾਂ ਤੁਸੀਂ ਠੀਕ ਹੈ ਜੀ।
ਹਾਂ,
ਤਾਂ ਜਿੰਦ ਜਾਨ ਦੇ ਵਿੱਚ ਆ ਗਈ, ਹਾਈਟ ਹੂਈਟ ਇਹਦੀ ਵੀ ਕਾਫੀ ਆ ਗਈ।
ਫਾਰਮ ਤੇ ਲਈ ਆ ਬਈ।
ਠੀਕ ਹੈ।
ਤੇ ਮੁੱਲ ਵੀਰੇ ਜਿਹੜਾ ਅੱਜ ਦੀ ਲੈਣ ਦੇਣਾ 1,15,000 ਦੀ ਬੱਸੀ ਦੇ ਦਾਂਗੇ।
ਮੁੱਲ ਕੀ ਕਰਦੇ ਵੀਰੇ ਆਪਾਂ? ਠੀਕ ਹੈ ਜੀ।
ਹਾਂ, 1.15 ਸਾਹਿਬ। ਫੇਸਬੁੱਕ ਕੁਆਲਿਟੀ ਬੱਸੀ ਦੀ ਬਹੁਤ ਪਿਆਰੀ ਹੈਗੀ ਤੇ ਵਧੀਆ ਸਮੀ ਪਲੀ ਵੀ ਹੈ, ਵਧੀਆ ਹਾਈਟ ਆ ਬੱਸੀ ਦੀ।
ਆ ਫੇਸ ਕੁਆਲਿਟੀ ਵਗੈਰਾ ਤੁਸੀਂ ਇੱਕ ਚੈੱਕ ਕਰੋ
ਅੱਗੇ ਐ ਮੰਨ ਕੇ ਚੱਲ ਕੋਈ ਵੀਰ ਨਵਾਂ ਅੱਗੇ ਲੈਣਾ ਚਾਹੁੰਦਾ ਦੁੱਧ ਹਨਾ ਸਰਦੀ ਵਿੱਚ ਵੀ ਚੰਗਾ ਦੁੱਧ ਪਾਊਗੀ ਬੱਸੀ।
ਜੀ। ਜੀ, ਚੰਗਾ ਦੁੱਧ ਪਾਊਗੀ।
ਹੁਣ ਜਿਹੜਾ 2 ਮਹੀਨੇ ਸਾਂਭ ਲੂ ਬੱਸੀ ਨੂੰ, ਡੇਢ ਮਹੀਨਾ, ਉਹ ਬੰਦੇ ਦੀ ਮੈਂ ਮੰਨ ਕੇ ਬੈਸਟ ਆਈ। ਹਾਂ, ਲੱਕੀ ਡਰਾ ਤੋਂ ਬਾਅਦ ਕੀ ਹੈ ਵੀਰੇ, 5000 ਰੁਪਏ ਖਾਊਗੀ।
ਇੱਕ ਹਿਸਾਬ ਦਾ ਲੱਕੀ ਡਰਾਈ ਹੈ ਜੀ ਇਹ।
ਦੋ ਗੱਡੇ ਟ੍ਰਾਂਜੈਕਸ਼ਨ ਦੇ ਖਾਣੇ ਹੋਣੇ ਨੇ।
ਜੀ ਜੀ।
ਮਰਜੀ ਵੀਰ ਪਰਚੇਜ ਕਰ ਲਈ। ਅੱਗੇ ਇਹਦੇ ਵੀ ਸੀਮਨ ਬਹੁਤ ਟੌਪ, ਇਹਦੇ PDF ਇਹਦੇ ਦੱਸਿਆ ਮਾਲਕਾਂ ਨੇ ਆਪਾਂ ਨੂੰ, ਤੇ ਕਹਿੰਦਾ ਵੀ ਲੱਗਿਆ ਹੋਇਆ ਕਨਫਰਮ, ਕਹਿੰਦਾ ਵੀ ਮੇਰਾ ਮੁੰਡਾ ਜਦੋਂ ਆ ਜਾਊਗਾ ਸਕੂਲੋਂ, ਤੇ ਮੁੰਡਾ ਕਾਲਜ ਗਿਆ ਹੋਇਆ ਪੜ੍ਹਨ, ਉਹ ਕਹਿੰਦਾ ਵੀ ਉਹਦਾ ਲਿਖਿਆ ਹੋਇਆ ਡੇਟ, ਉਹ ਵਿਚਾਰਾ ਆਪ ਤਾਂ ਅਨਪੜ੍ਹ ਹੈਗਾ, ਤੇ ਉਹ ਕਹਿੰਦਾ PDF ਲੱਗਿਆ ਹੋਇਆ ਇਹਦੇ ਅੱਗੇ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਕਨਫਰਮ ਵੀ ਹੋ ਜਾਊਗਾ। ਠੀਕ ਹੈ ਜੀ। ਤਾਂ ਤੁਸੀਂ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲਾ ਥਣ ਲੱਗਿਆ, ਜਿਵੇਂ ਮਰਜ਼ੀ ਚਾਹੇ ਹੱਥੀ ਚਾਹੇ ਮਸ਼ੀਨੀ ਚਵਾਈ ਕਰੋ, ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਤੁਸੀਂ ਦੇਖ ਸਕਦੇ ਹੋ।
ਜਿੰਨਾ ਤੋਂ ਲਈ ਵੀਰਾਂ ਤੋਂ ਉਹ ਹੱਥੀ ਚਵਾਈ ਕਰਦੇ, 10 ਜਾਨਵਰ ਰੱਖਦੇ ਨੇਗੇ, ਪਰ ਚੰਗੀ ਬੜਾ ਰੱਖਦੇ ਨੇ ਵੀਰ।
ਠੀਕ ਹੈ ਜੀ।
ਐ ਮੰਨ ਕੇ ਚੱਲਦੇ ਐਂ ਹੀ ਬਹਿ ਜਾ ਬਾਈ, ਲੈ ਬਾਈ ਐਂ ਹੀ ਬਹਿ ਜਾ, ਮੈਂ ਕਹਣਾ ਮਸਲਾ ਹੀ ਨਹੀਂ।
ਮੂੰਹੋਂ ਬੋਲਦੀ ਆ,
ਲੈ ਲੈ ਮੈਂ ਕਹਣਾ ਬਰਫ਼ ਵਰਗੀ ਹੈ ਬਾਈ ਯਾਰ, ਬਰਫ਼ ਵੀ ਘੱਟ ਠੰਡੀ ਹੋਊਗੀ, ਲੈ ਮਸਲਾ ਹੀ ਨਹੀਂਗਾ।
ਦੇਖੋ ਠੰਡੀ ਸੀਲ ਪੂਰੀ ਬਰਫ ਵਰਗੀ, ਜਿਵੇਂ ਮਰਜ਼ੀ ਐਨ ਕੋਈ ਮਸਲਾ ਨਹੀਂ। ਤੁਸੀਂ ਮਿਲਕ ਵੇਨਸ ਵਗੈਰਾ ਚੈੱਕ ਕਰੋ, ਐਨ ਇੱਕ ਨੰਬਰ ਆ। ਇਹਦਾ ਮੁੱਲ ਕੀ ਕਰਦੇ ਜੀ?
ਬਾਈ ਮੁੱਲ ਤਾਂ ਚਾਹੇ ਦੋ ਕਰਾ ਲੈ, ਚਾਹੇ ਕੁਛ ਮਰਜ਼ੀ ਕਰਾ ਲੈ, ਠੀਕ ਹੈ ਨਾ ਗੱਲ।
ਠੀਕ ਹੈ ਜੀ, ਸਿਰਫ।
1.5 ਲੱਖ ਦੀ ਰੇਟ ਦਵਾਂਗੇ। ਹਾਂ, 1.5 ਲੱਖ ਦੀ ਦੇ ਦਾਂਗੇ ਵੀਰੇ।
ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ।
ਹਾਂ, ਪਰ ਹੁਣ ਦੁੱਧ ਗਰਮੀ ਦੇ 35 ਕਿਲੋ ਮੰਨ ਲੈ, ਜਿੱਦਣੇ ਸਿਆਲ ਚੜ ਗਿਆ, 11ਵਾਂ ਮਹੀਨਾ ਚੜ ਗਿਆ, 10ਵਾਂ ਟੱਪ ਗਈ ਜਦੋਂ, ਦੁੱਧ 40 ਕਿਲੋ ਦੇ ਫੜਨਾ ਨੇ ਬੈਣ ਨੇ।
ਜੀ ਜੀ, ਆਰਾਮ ਨਾਲ ਜੀ, ਆਰਾਮ ਨਾਲ।
ਹਾਂ,
ਇਹ ਆਪਾਂ ਚੌਥੇ ਨੰਬਰ ਤੇ ਦੇਖ ਰਹੇ ਹਾਂ ਜੀ,
ਇਹ ਵੀਰੇ ਦੂਜਾ ਸੂਆ ਹੁੰਦੀ ਹੈਗੀ, 26 27 ਕਿਲੋ ਮਾਲਕ ਨੇ ਦੱਸਣ ਸਾਰਾ ਪਹਿਲਾਂ ਲਿੱਤਾ ਹੈਗਾ।
ਦੂਜਾ ਸੂਆ। ਠੀਕ,
ਤੇ ਢੱਲਾਂ ਢੋਲਾਂ ਦਾ ਬਾਈ ਬਹੁਤ ਪਈਆਂ ਨੇ ਕਰਮ ਵਾਲੀ ਦੀਆਂ, ਲੇਵਾ ਲੂਵਾ ਦਾ ਬਹੁਤ ਬਣਾਊ, ਸਪੇਸ ਬਹੁਤ ਪਿਆ, ਦੇਖਿਆ ਐਂ ਚੌੜਾ ਲੇਵਾ ਬਣਾਊਗੀ
ਢਿੱਲ ਢੁੱਲ ਦੇਖੋ ਤੁਸੀਂ, ਤੁਸੀਂ ਦੇਖੋ ਉਹਦੀ ਪੂੰਛ ਚੱਕ ਕੇ ਖੜ ਗਈ। ਪਹਿਲਾਂ ਥਾਂ ਦੇਖੋ ਤੁਸੀਂ, ਐਨ ਇੱਕ ਨੰਬਰ।
ਬਾਈ।
ਤੁਸੀਂ ਦੇਖੋ ਥਾਣਾ, ਇੰਨੇ ਸੋਹਣੇ ਥਾਂ ਲੱਗੇ ਹੋਏ ਆ।
ਮੁੱਠੀ ਵਾਲਾ ਥਾਣਾ ਬਾਈ, ਬਹੁਤ ਸੋਹਣਾ ਗੁਲਾਬੀ ਥਾਣਾ। ਤੇ ਬਾਕੀ ਇਹ ਵੀ ਛੋਟੀ ਨਹੀਂ ਹੈਗੀ, ਐ ਮੰਨ ਕੇ ਚੱਲ ਵੀ ਕੱਦ ਕੁੱਦ ਖੜਨੀ ਖੁੜਨੀ ਬੱਸੀ ਦੀ ਬਹੁਤ ਹੈਗੀ, ਤੇ ਫੇਸ ਫੂਸ ਕੁਆਲਿਟੀ ਬਹੁਤ ਪਿਆਰੀ ਹੈ ਬੱਸੀ ਦੀ। ਇਹ ਵੀ ਆਪਾਂ ਅੰਕਰ ਲਈ ਐਵੇਂ ਕਹਿੰਦੀ ਆਪਾਂ ਵੀ ਹਨਾ, ਇਹਦੇ ਸਰਕਾਰੀ ਸੀਮਨ ਲੱਗਿਆ ਵੀਰੇ, ਸਰਕਾਰੀ ਸੀਮਨ ਤੋਂ ਗੱਭਣ ਜੀ।
ਇਹ ਸਰਕਾਰੀ ਸੀਮਨ ਹੈ। ਠੀਕ ਹੈ, ਦਿਨ ਕਿੰਨੇ ਬਾਕੀ ਨੇ ਜੀ?
ਦੇਣੇ ਦੇ ਬਈ 10 ਦਿਨ ਬਾਕੀ ਪੈਣੇ ਜੀ।
10 ਦਿਨ ਬਾਕੀ ਪਏ ਨੇ।
ਹਾਂ
ਠੀਕ ਹੈ ਜੀ, ਤੋਰੋ ਬਾਹਰ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਲਾਜਵਾਬ। ਇਹਦੇ ਬਾਰੇ ਤਾਂ ਜਿੰਨਾ ਬੋਲੀਏ ਉਨਾ ਥੋੜਾ ਹੈਗਾ, ਤੁਸੀਂ ਦੇਖ ਸਕਦੇ ਹੋ ਆਪ ਹੀ ਮੂੰਹੋਂ ਬੋਲਦੀ ਹੈ ਜੀ ਇਹ। ਠੀਕ ਹੈ।
ਬਾਈ ਆਮ ਘਰੂਲੀ ਆ ਬੱਸੀ ਨੇ, ਠੀਕ ਹੈ ਜੀ, ਚੱਲ ਸਾਂਭ ਸੂੰਭ ਘੱਟ ਤੂੜੀ ਪਈ ਵੀ ਆ, ਐ ਤੇ ਚਾਰ ਚੂਰ ਵਾਲੇ ਦੇ ਹੱਥ ਲੱਗ ਗਈ ਬੱਸੀ ਪਲ ਜੂਗੀ। ਗਾਂ ਨੂੰ ਦੁੱਧ ਜਿੰਨਾ ਮਰਜ਼ੀ ਵੀਰ ਲੈ ਲੈ, ਨਾਲੇ ਬੱਚੀ ਜਿੱਦਾਂ ਦੇ ਮਰਜ਼ੀ ਲੈ ਲੈ ਤੂੰ। ਤੇ ਐ ਤਾਂ ਮੰਨ ਕੇ ਚੱਲ 28 30 ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਵੀਰ,
28-30 ਕਿਲੋ ਮੰਨ ਕੇ ਲਿਜਾ ਸਕਦੇ ਤੁਸੀਂ, ਬਾਕੀ ਆਪਦੀ ਆਪਦੀ ਸਮਝ ਹੁੰਦੀ ਹੈ।
28 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ ਜੀ। ਬਾਕੀ ਵੀਰੇ ਆਲੀ ਸਮਝ ਹੈਗੀ ਕਿ ਯਾਰ ਵੀ ਮੈਂ ਕਿੰਨਾ ਚੋਦੂੰਗਾ, ਠੀਕ ਹੈ ਨਾ ਗੱਲ। ਬਾਕੀ ਆਪਾਂ ਨੂੰ ਜਿੰਨਾ ਮੂਹਰੋਂ ਦੱਸਿਆ ਜਾਂਦਾ ਆਪਾਂ ਉਹੀ ਕੁਝ ਦੱਸਣਾ, ਆਪਦੇ ਕੋਲ ਲੱਖ ਕੋਈ ਨਹੀਂ ਦੱਸਣਾ।
ਆ ਪਹਿਲਾਂ ਥਣ ਵਗੈਰਾ ਦੇਖੋ, ਐਨ ਇੱਕ ਨੰਬਰ ਲੱਗਿਆ।
ਮੈਂ ਕਹਣਾ ਮੁੱਠੀ ਵਾਲਾ ਥਾਣਾ ਬਾਈ, ਸਪੇਸ ਬੂਸਟ ਅਪ ਕਰਮ ਵਾਲੀ ਦੀ ਬਹੁਤ ਪਈ ਆ, ਜਿਵੇਂ ਪਿੰਕ ਹੋਆਗਾ ਲੈ, ਇਹਦਾ ਬਹੁਤ ਬਣਨੀ ਆ ਬੈਠ ਨੇ ਢੱਲਾਂ ਢੁੱਲਾਂ ਬਹੁਤ।
ਇਹਦਾ ਮੁੱਲ ਕੀ ਕਰਦੇ ਜੀ?
ਬਾਈ ਮੁੱਲ ਦਾ ਚਾਹੇ ਸਵਾ ਕਰਾ ਲਿਆ, ਕੁਛ ਮਰਜ਼ੀ ਕਰਾ ਲਿਆ, 95,000 ਦੀ ਰੱਸੀ ਦੇ ਦਾਂਗੇ।
ਲਓ ਜੀ, ਹੋਰ ਕੀ ਭਾਲ ਤੁਸੀਂ ਇਹਦੇ ਵਿੱਚ? ਪੰਜਵੇਂ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਆ?
ਇਹ ਵੀਰੇ ਦੂਜਾ ਸੂਆ ਹੈਗਾ, 18 19 ਕਿਲੋ ਨੇ ਪਹਿਲਾਂ ਨੂੰ ਦੁੱਧ ਦਿੱਤਾ ਹੈਗਾ, ਕਹਾਉਂ ਚਾਹੇ 22 23 ਕਾਲੇ ਐਤੀ 22 23 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਵੀਰੇ।
ਠੀਕ ਹੈ ਜੀ,
ਤੇ ਇਹ ਐ ਮੰਨ ਕੇ ਲੇਵਾ ਬਣਾਉਣਾ ਸਟਾਰਟ ਕਰਤਾ।
ਆ ਮਾੜਾ ਜਿਹਾ ਸਟਾਰਟ ਹੀ ਕੀਤਾ ਇਹਨੇ ਤਾਂ।
ਹਾਂ, ਲੇਵਾ ਬਣਾਉਣਾ ਸਟਾਰਟ ਕੀਤਾ ਵੀਰੇ ਇਹ ਬੱਸੀ ਨੇ।
ਠੀਕ ਹੈ, ਚੋਂਚਬਾਦੀ ਕਿਵੇਂ ਦੱਸੇ ਜੀ ਇਹ?
ਹਾਂ, ਚੋਣ ਚ ਬਾਦੀ ਬਈ ਆਪਾਂ ਪਾਸ ਕਰਕੇ ਲੱਗੇ, ਧਾਰ ਤਾਂ ਬਹੁਤ ਪੋਲੀ ਹੈਗੀ, ਵਧੀਆ ਐਂ ਪੈਂਦੀ ਹੈਗੀ ਉਂਗਲ ਜਿੰਨੀ ਜੀ ਘੀ ਨਹੀਂ ਚੌੜੀ
ਠੀਕ ਹੈ ਜੀ। ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਤੋਰੋ ਬਾਹਰ ਨੂੰ ਜੀ।
ਦੁੱਧ ਬਾਈ ਦੇਖਤੀ
ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਲਾਜਵਾਬ ਆ। ਜਿੰਦ ਜਾਨ ਦੇ ਵਿੱਚ ਆ ਕਿ ਲੱਸੀ ਨਾਮੀ ਕਿਸੇ ਪਾਸਿਓਂ ਨਹੀਂ, ਐ ਤੁਸੀਂ ਦੇਖ ਸਕਦੇ ਹੋ।
ਇਹਨੇ ਵਧੀਆ ਕੇਅਰ ਕੀਤੀ, ਵਧੀਆ ਸੇਵਾ ਨਿਭਾ ਗਈ ਬਾਈ, ਬੰਦਾ 25 ਕਿਲੋ ਦੁੱਧ ਵੀ ਲੈ ਲੂ ਤੂੰ।
ਦੁੱਧ ਖਰਾ ਦਊਗੀ ਜੀ, ਦਊਗੀ ਆਰਾਮ ਨਾਲ।
ਹਾਂ, ਬਰੀਡ ਦੇ ਵਿੱਚ ਆ ਕੋਈ ਐ ਨਹੀਂ ਹੈਗੀ ਗੱਲ।
ਇਹਦਾ ਮੁੱਲ ਕੀ ਕਰਦੇ ਜੀ?
ਮੁੱਲ ਵੀਰੇ ਕੁਛ ਮਰਜ਼ੀ ਰਾ, 75,000 ਦੀ ਦੇਣੀ ਹੋਈ ਆ।
75,000।
ਹਾਂ।
ਠੀਕ ਹੈ ਜੀ, ਐਡਰੈਸ ਕਨਫਰਮ ਕਰਾ ਦਿਓ।
ਐਡਰੈਸ ਬਾਈ ਆਪਣਾ ਹੈਗਾ ਗਾ ਜ਼ਿਲ੍ਹਾ ਬਰਨਾਲਾ ਗਾ, ਪਿੰਡ ਹੰਡਿਆਇਆ, ਜਿੱਥੇ ਸਟੈਂਡਰਡ ਬਲਕਾਰ ਕੰਬਾਈਨਾਂ ਬਣਦੀਆਂ ਨੇ, ਮੇਨ ਪਿੰਡ ਆਪਣਾ ਉਹ ਹੈਗਾ।
ਠੀਕ ਹੈ ਜੀ।
ਅੜੀਸਰ ਸਾਹਿਬ ਗੁਰਦੁਆਰੇ ਨਾਮ ਤੇ ਵੀ ਮਸ਼ਹੂਰ ਆਪਣਾ ਪਿੰਡ।
ਠੀਕ ਹੈ ਜੀ।
ਹਾਂਜੀ।
ਤਾਂ ਇੱਕੋ ਘਰੇ ਪੰਜ ਵਹਿੜਾਂ ਵਿਕਾਊ ਨੇ ਜੀ, ਤੁਹਾਨੂੰ ਦਿਖਾਈਆਂ, ਡਿਟੇਲ ਵੀ ਤੋਂ ਲੈ ਕੇ ਦਿੱਤੀ ਆ। ਜੇ ਕਿਸੇ ਦੇ ਵੀ ਵੀਰ ਦੇ ਵੀ ਇਹ ਪਸੰਦ ਆਉਂਦੀ ਆ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।